ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੀਆਂ ਸਖਤ ਹਦਾਇਤਾਂ ਤੇ ਥਾਣਾ ਫਤਿਹਗੜ੍ਹ ਚੂੜੀਆਂ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਪ੍ਰਤੀਬੰਧਿਤ ਚਾਈਨਾ ਡੋਰ ਦੇ ਸੱਤਰ ਗੱਟੂਆਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਥਾਣਾ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਗੁਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਏਐਸਆਈ ਸੁਖਵਿੰਦਰ ਸਿੰਘ ਨੂੰ ਇਹ ਜਾਣਕਾਰੀ ਮਿਲੀ ਕਿ ਰਮਨ ਕੁਮਾਰ ਪੁੱਤਰ ਦਰਸ਼ਨਪਾਲ ਵਾਸੀ ਵਾਰਡ ਨੰਬਰ ਅੱਠ ਫਤਿਹਗੜ੍ਹ ਚੂੜੀਆਂ ਚਾਈਨਾ ਡੋਰ ਵੇਚਣ ਦਾ ਧੰਦਾ ਕਰ ਰਿਹਾ ਹੈ, ਜਿਸ ਤੇ ਪੁਲਿਸ ਨੇ ਰੇਡ ਕਰਕੇ ਇਸ ਵਿਅਕਤੀ ਤੋਂ ਸੱਤਰ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਅਤੇ ਉਸ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ। ਗੱਲਬਾਤ ਦੌਰਾਨ ਐਸਐਚਓ ਸੁਖਵਿੰਦਰ ਸਿੰਘ ਨੇ ਕਿਹਾ ਕਿ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਦੀ ਹਦਾਇਤਾਂ ਤੇ ਚਾਈਨਾ ਡੋਰ ਦੇ ਖਿਲਾਫ ਪੁਲਿਸ ਵੱਲੋਂ ਲਗਾਤਾਰ ਅਭਿਆਨ ਛੇੜਿਆ ਗਿਆ ਹੈ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕੀਤੀ ਕਿ ਜੇਕਰ ਕੋਈ ਵੀ ਵਿਅਕਤੀ ਚਾਈਨਾ ਡੋਰ ਦੇ ਗੱਟੂ ਵੇਚਦਾ ਹੈ ਤਾਂ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਏ। ਐਸਐਚਓ ਸੁਖਵਿੰ ਐਸਐਚਓ ਗੁਰਮਿੰਦਰ ਸਿੰਘ ਨੇ ਕਿਹਾ ਕਿ ਚਾਈਨਾ ਡੋਰ ਸਮੁੱਚੀ ਮਾਨਵਤਾ ਦੇ ਲਈ, ਵਾਤਾਵਰਨ ਔਰ ਇਸ ਦੇ ਨਾਲ ਜਾਨਵਰਾਂ ਦੇ ਲਈ ਵੀ ਬਹੁਤ ਘਾਤਕ ਹੈ। ਇਸ ਦੇ ਨਾਲ ਆਏ ਸਾਲ ਅਨੇਕਾਂ ਜੀਵ ਜੰਤੂ ਅਤੇ ਵਿਅਕਤੀਆਂ ਦਾ ਨੁਕਸਾਨ ਹੁੰਦਾ ਹੈ, ਜਿਸ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਚਾਈਨਾ ਡੋਰ ਦੇ ਖਿਲਾਫ ਸਖਤ ਅਭਿਆਨ ਛੇੜਿਆ ਗਿਆ ਹੈ।
ਕੱਲ੍ਹ ਐਸਆਈ ਸੁਖਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਕਸਬੇ ਦੇ ਵਿੱਚ ਫਤਿਹਗੜ੍ਹ ਚੂੜੀਆਂ ਗਸ਼ਤ ਕਰ ਰਿਹਾ ਸੀਗਾ। ਉਹਨੂੰ ਇਨਫੋਰਮੇਸ਼ਨ ਮਿਲੀ ਵੀ ਰਮਨ ਕੁਮਾਰ ਸਨ of Darshanpal ਵਾਸੀ ਵਾਰਡ ਨੰਬਰ ਅੱਠ ਫਤਿਹਗੜ੍ਹ ਚੂੜੀਆਂ ਘਰ ਦੇ ਵਿੱਚ ਡੋਰ ਵੇਚਣ ਦਾ ਧੰਦਾ ਕਰਦਾ ਵਾ। ਸਮੇਤ ਪੁਲਿਸ ਪਾਰਟੀ ਉਹਨੇ ਉੱਥੇ ਜਾ ਕੇ ਘਰ ਦੀ ਸਰਚ ਕੀਤੀ, ਜਿੱਥੋਂ ਸੱਤਰ ਗੱਟੂ ਚਾਈਨਾ ਡੋਰ ਦੇ ਜਿਹੜੇ ਆ ਪਾਬੰਦੀਸ਼ੁਦਾ ਉਹ ਬਰਾਮਦ ਹੋਏ। ਉਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਸਤਾਈ ਬਾਰਾਂ ਦੋ ਹਜ਼ਾਰ ਤੇਈ ਇੱਕ ਸੌ ਅਠਾਸੀ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਵਾ। ਉਹਦੀ ਜ- ਜ਼ਮਾਨਤ ਲੈਣ ਉਪਰੰਤ ਜਿਹੜੀ ਉਹ ਗਾਂਹ ਅੱਗੇ ਵਾਸਤੇ ਵੀ ਨੱਥ ਪਾਉਣ ਵਾਸਤੇ ਇੱਕ ਸੌ ਸੱਤ ਇਕਵੰਜਾ ਦੇ ਜਿਹੜਾ ਕਲੰਦਰਾ ਵੱਖਰਾ ਦਿੱਤਾ ਗਿਆ, ਉਹਦੇ ਵਿੱਚ ਉਹਨੂੰ ਪਾਬੰਦ ਕਰਵਾਇਆ ਜਾਏਗਾ ਤਾਂ ਜੋ ਜਿਹੜਾ ਅੱਗੇ ਵਾਸਤੇ ਵੀ ਇਹ ਅਜਿਹਾ ਕੰਮ ਨਾ ਕਰ ਸਕੇ।